ਸਾਡੇ ਨਾਲ ਕਾਲਰ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ aone punjabi tv।
ਧੰਨਵਾਦ ਜੀ, ਸ਼ੁਕਰੀਆ, ਧੰਨਵਾਦ
ਜੀ। ਕੀ ਕਹਿਣਾ ਚਾਹੋਗੇ ਜੀ, ਅਮਰੀਕਾ 'ਚ ਜਿਹੜਾ ਨਸ਼ਾ ਤਸਕਰੀ ਦਾ ਭਾਰਤ ਦੇ ਉੱਤੇ ਜਿਹੜਾ ਵੱਡਾ ਦੋਸ਼ ਹੈ ਉਹ ਲਗਾਇਆ ਗਿਆ?
ਹਾਂਜੀ, ਦੇਖੋ ਇਹ ਬਹੁਤ ਹੀ ਵੱਡਾ ਮਤਲਬ ਇੱਕ ਆਪਾਂ ਕਹਿ ਦਈਏ ਕ੍ਰਾਈਮ ਕ੍ਰਿਮੀਨਲ ਬਣਾਤਾ ਭਾਰਤ।
ਹੂੰ
ਅਮਰੀਕਾ ਦੇ ਰਾਸ਼ਟਰਪਤੀ ਨੇ ਮਾਨਯੋਗ ਡੋਨਾਲਡ ਟਰੰਪ ਨੇ ਅਮਰੀਕਾ ਦੇ ਵਿੱਚ ਇੱਕ ਪ੍ਰੈਜ਼ੀਡੈਂਸ਼ੀਅਲ ਮਤਲਬ ਰਿਪੋਰਟ ਹੁੰਦੀ ਹੈ, ਉਹ ਰਿਪੋਰਟ ਪੇਸ਼ ਕੀਤੀ ਹੈ ਸੰਸਦ ਦੇ ਵਿੱਚ।
ਹੂੰ ਹੂੰ ਜੀ।
ਸੰਸਦ ਦੇ ਵਿੱਚ ਉਹਦੇ ਚ ਰਿਪੋਰਟ ਦੇ ਵਿੱਚ ਗੱਲ ਹੀ ਇਹ ਕੀਤੀ ਗਈ ਹੈ ਵੀ ਇੰਡੀਆ ਜਿਹੜਾ ਇੱਕ ਨਸ਼ਾ ਤਸਕਰ ਬਣ ਗਿਆ।
ਹੂੰ
ਮਤਲਬ ਉਹਨੇ 23 ਦੇਸ਼ਾਂ ਦੀ ਇੱਕ ਲਿਸਟ ਜਾਰੀ ਕੀਤੀ ਹੈ, ਜਿਹਦੇ ਚੋਂ ਇੰਡੀਆ ਇੱਕ ਮੁੱਖ ਉਹਨਾਂ ਨੇ ਗਿਣ ਲਿਆ, ਜਿਹਦੇ ਕਰਕੇ ਮਤਲਬ ਉਹਨਾਂ ਨੇ ਇਹ ਵੀ ਨਾਲ ਦੋਸ਼ ਲਾਤਾ ਵੀ ਸਾਡੇ 14-15 ਸਾਲ ਤੋਂ ਲੈ ਕੇ 18 ਸਾਲ ਤੋਂ ਲੈ ਕੇ 44-45 ਸਾਲ ਤੱਕ ਦੀ ਏਜ ਦੇ ਜਿਹੜੇ ਨੌਜਵਾਨ ਮੁੰਡੇ ਮਰਦੇ ਨੇ, ਉਹ ਮਤਲਬ ਭਾਰਤ ਦੀ ਬਦੌਲਤ ਜਾਂ ਇਹਨਾਂ 23 ਦੇਸ਼ਾਂ ਦੀ ਬਦੌਲਤ ਸਾਡੇ ਇਹ ਮੌਤਾਂ ਹੋ ਰਹੀਆਂ ਨੇ।
ਹੂੰ ਹੂੰ
ਮਤਲਬ ਬੜੀ ਅਜੀਬ ਤੇ ਸ਼ੇਮਫੁੱਲ ਮਤਲਬ ਤੇ ਸੋਚਣ ਲਈ ਮਜਬੂਰ ਕਰਦਾ ਹੈ ਜਿਹੜਾ ਅਮਰੀਕਾ ਦੀ ਰਾਸ਼ਟਰਪਤੀ ਵੱਲੋਂ ਉਹਨਾਂ ਦੀ ਸੰਸਦ ਦੇ ਵਿੱਚ ਸਾਨੂੰ ਬਦਨਾਮ ਕੀਤਾ ਗਿਆ।
ਹੂੰ ਜੀ।
ਅਸਲ ਗੱਲ ਕੀ ਹੈ ਮੈਡਮ, ਮੈਂ ਤੁਹਾਨੂੰ ਦੱਸਦਾ ਵੀ ਦੁਨੀਆ ਦੇ ਉੱਤੇ 12 ਦੇਸ਼ ਨੇ ਜਿਹੜੇ ਇਹ ਨਸ਼ਾ ਪੈਦਾ ਕਰਦੇ ਨੇ।
ਜੀ
ਨਸ਼ਾ ਮਤਲਬ ਓਪੀਅਮ ਤੋਂ ਤਿਆਰ ਹੁੰਦਾ ਹੈ।
ਹੂੰ
ਓਪੀਅਮ ਅਸੀਂ ਅਫੀਮ ਨੂੰ ਕਹਿੰਦੇ ਹਾਂ।
ਹੂੰ
ਤਾਂ ਇਹ ਓਪੀਅਮ ਸਾਡੇ ਵੀ ਬੀਜਦੀ ਹੈ, ਬਕਾਇਦਾ ਲੀਗਲ ਬੀਜਦੀ ਹੈ, ਜਿਹਦੇ ਵਿੱਚੋਂ ਸਾਡੇ ਰਾਜਸਥਾਨ ਹੈ, ਉਹਦੇ ਨੇ 6 ਜ਼ਿਲ੍ਹੇ, ਮੱਧ ਪ੍ਰਦੇਸ਼ ਦੇ ਨੇ 3 ਜ਼ਿਲ੍ਹੇ ਤੇ ਯੂਪੀ ਦੇ ਨੇ 7 ਜ਼ਿਲ੍ਹੇ।
ਹੂੰ ਹੂੰ ਹੂੰ
ਇਸ ਕਰਕੇ ਮਤਲਬ ਇਹਨਾਂ ਇੱਥੇ ਜਿਹੜੀ ਇੱਥੇ ਅਫੀਮ ਇਕੱਠੀ ਹੁੰਦੀ ਹੈ, ਉਹ ਮਤਲਬ ਦੋ ਸਾਡੇ ਵੱਡੇ ਮੁੱਖ ਦਫ਼ਤਰ ਨੇ ਇਸ ਚੀਜ਼ ਦੇ, ਇੱਕ ਗਾਜੀਪੁਰ ਹੈ, ਇੱਕ ਨੀਮਚ ਹੈ। ਤਾਂ ਉੱਥੇ ਇਕੱਠੀ ਹੁੰਦੀ ਹੈ, ਉੱਥੇ ਇਕੱਠੀ ਉਹਦੇ ਉੱਤੇ ਸਿਕਿਉਰਿਟੀ ਮਾਨਯੋਗ ਸਾਡੇ ਰਾਸ਼ਟਰਪਤੀ ਦੀ ਸਿਕਿਉਰਿਟੀ ਦੇ ਬਰਾਬਰ ਦੀ ਸਿਕਿਉਰਿਟੀ ਹੈ।
ਹੂੰ ਹੂੰ
ਤਾਂ ਉੱਥੋਂ ਮਤਲਬ ਜਿਹੜੀ ਇਕੱਠੀ ਹੋ ਗਈ, ਮੰਨ ਲਓ 80 ਕਿਲੋ ਇਕੱਠੀ ਹੋ ਗਈ, ਤਾਂ ਉਹਦੇ ਚੋਂ ਜਿਹੜੇ 80% ਹੈ, ਮਤਲਬ 70 ਕਿਲੋ ਅਮਰੀਕਾ, ਇੰਗਲੈਂਡ ਤੇ ਕੈਨੇਡਾ ਦੇ ਵਿੱਚ ਜਾਂਦੀ ਹੈ।
ਹੂੰ ਜੀ। ਹੂੰ ਹੂੰ
ਅਮਰੀਕਾ, ਇੰਗਲੈਂਡ ਤੇ ਕੈਨੇਡਾ, ਉੱਥੋਂ ਇਹਦੇ 45 ਓਪੀਓਡ ਬਣਦੇ ਨੇ, 45 ਕਿਸਮ ਦੀਆਂ ਦਵਾਈਆਂ ਬਣਦੀਆਂ ਨੇ, ਜਿਹਦੇ ਵਿੱਚ ਹੀਰੋਇਨ ਨਾਂ ਦਾ ਵੀ ਇੱਕ ਦਵਾਈ ਹੈ, ਡਾਇਆਸਟਾਈਲ ਮਤਲਬ ਉਹਦਾ ਨਾਂ ਹੈ, ਉਹ ਬਣਦੀ ਹੈ।
ਹੂੰ ਜੀ।
ਉਹ ਸਾਥੋਂ ਮੈਡਮ ਇਹ 10,000 ਰੁਪਏ ਕਿਲੋ ਲੈ ਕੇ ਜਾਂਦੇ ਨੇ ਤੇ ਸਾਨੂੰ ਇਹ ਉਹਦੇ ਓਪੀਓਡ ਬਣਾ ਕੇ 45 ਸਾਨੂੰ 4.5 ਲੱਖ ਰੁਪਏ ਦੇ ਵੇਚਦੇ ਨੇ।
ਹੂੰ ਹੂੰ
ਮਤਲਬ ਸਾਥੋਂ ਤਾਂ ਕਮਾਈ ਕਰਦੇ ਨੇ ਇਹ, ਸਾਡੇ ਆਪ ਮਤਲਬ ਨਸ਼ਾ ਮੁਕਤ ਰਹਿੰਦੇ ਨੇ ਤੇ ਉਲਟੇ ਬਦਨਾਮ ਸਾਡੇ ਦੇਸ਼ ਨੂੰ ਕਰਨ ਲੱਗੇ ਵੀ ਹਿੰਦੁਸਤਾਨ ਨਸ਼ੇ ਦੀ ਤਸਕਰੀ ਕਰਦਾ।
ਜੀ। ਹੂੰ ਜੀ।
ਹਿੰਦੁਸਤਾਨ ਨਸ਼ੇ ਦੀ ਤਸਕਰੀ ਨਹੀਂ ਕਰਦਾ, ਇਹ ਤਾਂ ਲੀਗਲ ਹੈ, ਜਿਹੜੀ ਮੈਡੀਸਨਲ ਪਰਪਜ਼ ਵਾਸਤੇ ਹੈ ਉਹ ਤਿਆਰ ਕਰਕੇ ਦਿੰਦਾ।
ਹੂੰ
ਉਸ ਤੋਂ ਬਾਅਦ ਉਹਨਾਂ ਤੋਂ ਬਕਾਇਦਾ ਆਰਡਰ ਦੇ ਉੱਤੇ ਜਿਵੇਂ ਡਿਫਨੋਕਸੀਲੇਟ, ਕੋਡੀਨ ਤੇ ਹੋਰ ਸਾਲਟ ਨੇ ਜਿਹੜੇ, ਮਤਲਬ ਉਹ ਉਹਨਾਂ ਤੋਂ ਬਕਾਇਦਾ ਔਨ ਰਿਕਾਰਡ ਪੇਮੈਂਟ ਕਰਕੇ ਲਏ ਜਾਂਦੇ ਨੇ, ਉਹ ਮੈਡੀਸਨਾਂ ਦੇ ਵਿੱਚ ਵਰਤੇ ਜਾਂਦੇ ਆ।
ਹੂੰ ਹੂੰ ਜੀ। ਪਰ ਅਸੀਂ ਰਜਿੰਦਰ ਜੀ, ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋਈਆਂ ਦੇਖੀਆਂ ਨੇ ਕਿ ਅਮਰੀਕਾ ਤੇ ਕੈਨੇਡਾ ਜਾਂ ਫਿਰ ਕੋਈ ਵੀ ਵੱਡੀ ਕੰਟਰੀ ਹੋਵੇ, ਉਹਦੇ ਵਿੱਚ ਨਸ਼ਾ ਜਿਹੜਾ ਇੰਨੀ ਵੱਡੀ ਮਾਤਰਾ ਦੇ ਵਿੱਚ ਆਮ ਹੀ ਮਿਲ ਜਾਂਦਾ, ਜਿਵੇਂ ਕਿ ਅਸੀਂ ਇੱਥੋਂ ਬਿਸਕਟ ਲੈਣ ਜਾਣਾ ਹੋਵੇ। ਤੇ ਕਹਿੰਦੇ ਨੇ ਕਿ ਜਦੋਂ ਓਵਰਡੋਜ਼ ਦੇ ਨਾਲ ਕਈ ਭਾਰਤੀਆਂ ਦੀ ਵੀ ਉੱਥੇ ਡੈਥ ਹੋਈ ਹੈ ਤੇ ਕਈਆਂ ਦੇ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਵੀ ਨੌਜਵਾਨਾਂ ਦੀ ਜਿਹੜੀ ਓਵਰਡੋਜ਼ ਦੇ ਨਾਲ ਡੈਥ ਹੁੰਦੀ ਹੈ। ਕਹਿੰਦੇ ਉੱਥੇ ਨਸ਼ਾ ਬਹੁਤ ਹੀ ਸੁਖਾਲਾ ਮਿਲ ਜਾਂਦਾ ਉਧਰਲੇ ਦੇਸ਼ਾਂ ਦੇ ਵਿੱਚ।
ਤੁਹਾਨੂੰ ਮੈਂ ਦੱਸਦਾ ਜੀ, ਅਮਰੀਕਾ ਦੇ ਵਿੱਚ 2024 ਦੇ ਵਿੱਚ 1,27,000 ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ।
ਜੀ ਜੀ।
ਉਹਨਾਂ ਦੀ ਆਬਾਦੀ 32 ਕਰੋੜ ਹੈ, ਆਪਣੀ ਆਬਾਦੀ 1 ਅਰਬ 40 ਕਰੋੜ ਹੈ, ਮਤਲਬ ਆਪਾਂ ਉਹਨਾਂ ਤੋਂ ਲਗਭਗ 5 ਗੁਣਾ ਜ਼ਿਆਦੇ ਆ ਤੇ ਆਪਣੇ ਮੌਤਾਂ ਬਹੁਤ ਥੋੜੀਆਂ ਹੁੰਦੀਆਂ, ਜਿਹਨੂੰ ਪੰਜਾਬ, ਜਿਹਨੂੰ ਸਾਡੀ ਸਰਕਾਰ ਵੀ ਤੇ ਸੈਂਟਰ ਸਰਕਾਰ ਵੀ ਸਾਨੂੰ ਬਦਨਾਮ ਕਰਦੀ ਹੈ।
ਹੂੰ ਹੂੰ ਜੀ।
ਸਾਡੇ 2021 ਦੇ ਵਿੱਚ 36 ਮੌਤਾਂ ਹੋਈਆਂ, 2022 ਦੇ ਵਿੱਚ 71 ਮੌਤਾਂ ਹੋਈਆਂ, 2023 ਦੇ ਵਿੱਚ 156 ਮੌਤਾਂ ਹੋਈਆਂ, 2024 ਦੇ ਵਿੱਚ ਲਗਭਗ 280 ਕੁ ਮੌਤਾਂ ਹੋਈਆਂ।
ਹੂੰ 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 ਹੂੰ
ਮਤਲਬ ਆਪਣੇ ਤਾਂ ਮੌਤਾਂ ਦੀ ਗਿਣਤੀ ਬਹੁਤ ਥੋੜੀ ਹੈ, ਮਾਫ ਕਰਨਾ, ਇੱਕ ਵੀ ਮੌਤ ਮਾੜੀ ਹੈ, ਪਰ ਉਹਨਾਂ ਦੇ ਮੁਕਾਬਲੇ ਸਾਡੀਆਂ ਮੌਤ ਦਰ ਹੈ ਜਿਹੜੀ ਬਹੁਤ ਜ਼ਿਆਦਾ ਘੱਟ ਹੈ।
ਹੂੰ ਹੂੰ ਜੀ।
ਤੇ ਮਤਲਬ ਬਦਨਾਮ ਉਹ ਸਾਨੂੰ ਕਰੀ ਜਾਂਦੇ ਨੇ, ਕਿਉਂਕਿ ਸਾਡੀਆਂ ਸਰਕਾਰਾਂ ਨੇ ਸਾਡੇ ਕਾਨੂੰਨ ਇਹੋ ਜਿਹੇ ਬਣਾਤੇ ਵੀ ਉਹ ਸਾਡੇ ਜਿਹੜੇ ਕਾਨੂੰਨ ਨੇ ਸਾਡੇ ਭਾਰਤੀਆਂ ਦੇ ਉੱਤੇ ਇੱਕ ਉਹ ਮਤਲਬ ਤਲਵਾਰ ਲਮਕਾਤੀ ਹਰ ਇੱਕ ਨੌਜਵਾਨ ਦੇ।
ਹੂੰ
ਜਦੋਂ ਵੀ ਉਸ ਕੋਈ ਵੀ ਰਾਜਨੀਤਿਕ ਪਾਰਟੀ ਹੈ, ਉਹ ਜਦੋਂ ਕਿਸੇ ਨੂੰ ਤੰਗ ਕਰਨਾ ਹੁੰਦਾ, ਉਹਦੇ ਉੱਤੇ ਡਰੱਗ ਦਾ ਪਰਚਾ ਪਾਇਆ ਜਾਂਦਾ ਹੈ।
ਹੂੰ ਹੂੰ ਜੀ।
1985 ਦੇ ਵਿੱਚ ਰਾਜੀਵ ਗਾਂਧੀ ਦੀ ਸਰਕਾਰ ਵੇਲੇ ਡਰੱਗ NDPS act ਬਣਾਇਆ, ਉਹਦੇ ਵਿੱਚ ਤਰਮੀਮਾਂ ਕੀਤੀਆਂ।
ਹੂੰ ਹੂੰ
ਤਰਮੀਮਾਂ ਕਰਦੇ ਕਰਦੇ 2001 ਦੇ ਵਿੱਚ ਵਾਜਪਾਈ ਸਾਹਿਬ ਨੇ ਮਤਲਬ ਇੱਕ ਨੋਟੀਫਿਕੇਸ਼ਨ ਕੀਤਾ ਸੀ 1055 ਨੰਬਰ, ਜਿਹਦੇ ਵਿੱਚ ਬਹੁਤ ਹੀ ਵਧੀਆ ਫੈਸਲੇ ਹੁੰਦੇ ਸੀਗੇ।
ਹੂੰ
ਉਸ ਤੋਂ ਬਾਅਦ ਦੁਨੀਆ ਦੀ ਮਸ਼ਹੂਰ ਹਸਤੀ ਸਰਦਾਰ ਮਰਹੂਮ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ।
ਹੂੰ ਜੀ ਜੀ ਬਿਲਕੁਲ।
ਉਹਨਾਂ ਨੇ 2009 ਦੇ ਵਿੱਚ ਇੱਕ 102329 ਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਤਾ, ਜਿਹਦੇ ਕਰਕੇ ਮਤਲਬ ਹਿੰਦੁਸਤਾਨੀਆਂ ਦੇ ਉੱਤੇ ਇਹ ਨਾਲੇ ਤਾਂ ਸਜ਼ਾਵਾਂ ਦੀਆਂ ਤਲਵਾਰਾਂ ਲਮਕਣ ਲੱਗੀਆਂ ਤੇ ਸਜ਼ਾਵਾਂ ਹੋਣ ਲੱਗ ਗਈਆਂ ਤੇ ਵਿਦੇਸ਼ਾਂ ਦੇ ਵਿੱਚ ਅਸੀਂ ਬਦਨਾਮ ਕਰਦੇ।
ਹੂੰ ਹੂੰ
ਠੀਕ ਹੈ ਵੀ ਅਸੀਂ ਸਰਦਾਰ ਮਨਮੋਹਨ ਸਿੰਘ ਦੀ ਪੜ੍ਹਾਈ ਨੂੰ, ਉਹਦੀ ਯੋਗਤਾ ਦੇ ਉੱਤੇ ਕੋਈ ਸ਼ੱਕ ਨਹੀਂ ਕਰਦੇ, ਉਹਨਾਂ ਨੂੰ ਨਤਮਸਤਕ ਕਰਦੇ ਹਾਂ।
ਹੂੰ ਹੂੰ
ਗੱਲ ਕਰ, ਉਹਨਾਂ ਨੇ ਇੱਕ ਇਹੋ ਜਿਹਾ ਕਾਨੂੰਨ ਬਣਾ ਕੇ ਇਹ 2011 ਦੇ ਵਿੱਚ, ਜਿਹੜਾ ਮਤਲਬ ਅੱਜ ਤੱਕ ਹਿੰਦੁਸਤਾਨ ਨੂੰ ਅਮਰੀਕਾ ਦੀਆਂ ਪਾਰਲੀਮੈਂਟ ਦੇ ਵਿੱਚ ਵੀ ਮਤਲਬ ਲਾਹਨਤਾਂ ਪੈਣ ਲੱਗ ਪਈਆਂ। ਸਾਨੂੰ ਬੜੀ ਗੌਰ ਨਾਲ ਸਾਡੀ ਸਰਕਾਰ ਨੂੰ, ਸਾਡੀ ਸੈਂਟਰ ਸਰਕਾਰ ਨੂੰ ਇਸ ਚੀਜ਼ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜਾ ਜਿਵੇਂ ਪਾਕਿਸਤਾਨ, ਜਿਵੇਂ ਅਫਗਾਨਿਸਤਾਨ, ਜਿਵੇਂ ਚਾਈਨਾ, ਤੇ ਜਿਵੇਂ ਬਰਮਾ, ਮਤਲਬ ਇਹਨਾਂ ਦੇਸ਼ਾਂ ਦੇ ਵਿੱਚ ਸਾਡੀ ਗਿਣਤੀ ਹੋਣ ਲੱਗੀ, ਜਦੋਂ ਕਿ ਸਾਡੇ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਹੁੰਦੀ ਹੈ।
ਹੂੰ ਹੂੰ
ਠੀਕ ਹੈ, ਆਬਾਦੀ ਦੇ ਹਿਸਾਬ ਨਾਲ ਮਾੜਾ ਮੋਟਾ ਤਾਂ ਸਾਰੇ ਥਾਵਾਂ ਦੇ ਉੱਤੇ ਚੱਲੀ ਜਾਂਦਾ ਹੈ।
ਜੀ। ਹੂੰ।
ਗੱਲ ਕਰ ਮਤਲਬ ਬਦਨਾਮ ਸਾਨੂੰ ਸਾਡੇ ਕਾਨੂੰਨ ਨੇ ਕਰਤਾ, ਜਿਹੜਾ ਮਤਲਬ ਕਾਨੂੰਨ ਬੜੀ ਜਲਦੀ ਸੋਧ ਦੀ ਮੰਗ ਕਰਦੇ ਆ, ਭਾਰਤ ਸਾਰਾ ਸੋਧ ਦੀ ਮੰਗ ਕਰਦਾ, ਉਹ ਕਾਨੂੰਨ ਨੂੰ ਖਤਮ ਕਰਕੇ ਵਾਜਪਾਈ ਵਾਲਾ ਜਿਹੜਾ 1055 ਨੋਟੀਫਿਕੇਸ਼ਨ ਹੈ 2001 ਦੇ ਵਿੱਚ ਲਾਗੂ ਕੀਤਾ ਹੋਇਆ ਸੀਗਾ, ਉਹੀ ਦੁਬਾਰੇ ਲਾਗੂ ਕੀਤਾ ਜਾਵੇ, ਰੀ ਇੰਪਲੀਮੈਂਟ ਕੀਤਾ ਜਾਵੇ, ਤਾਂ ਕਿ ਦੇਸ਼ ਦੇ ਉੱਤੋਂ ਜਿਹੜਾ ਇਹ ਡਰੱਗ ਦਾ ਧੱਬਾ ਹੈ ਇਹ ਲਹਿ ਸਕੇ।
ਜੀ ਬਿਲਕੁਲ। ਹੂੰ। ਹੂੰ।
ਮੈਡਮ, ਮੈਂ ਇਸ ਗੱਲ ਤੇ 2010 ਦਾ ਹੀ ਮਤਲਬ ਇਹ ਕਰੀ ਜਾਂਦਾ ਗਾ ਕਿ ਇਸ ਤਰ੍ਹਾਂ ਦਾ ਇਹ ਕੰਮ ਬਣ ਗਿਆ, ਇਸ ਤਰ੍ਹਾਂ ਦੇ ਇਹ ਕਾਨੂੰਨ ਬਣ ਗਏ। ਸਭ ਤੋਂ ਪਹਿਲਾਂ ਜਦੋਂ ਕਾਨੂੰਨ ਲਾਗੂ ਹੋਇਆ ਇਹ ਸਾਨੂੰ ਉਹਦਾ ਵੀ ਪਤਾ ਹੈ, ਬੇਲਾਂ ਰੱਦ ਹੋਈਆਂ।
ਹੂੰ। ਹੂੰ।
ਮਤਲਬ ਕੋਈ ਇਸ ਗੱਲ ਨੂੰ ਸਾਡੇ ਨੂੰ ਸੁਣਨ ਨੂੰ ਤਿਆਰ ਨਹੀਂ, ਕਿਉਂਕਿ ਜਦੋਂ ਇਸ ਵਿਸ਼ੇ ਦੇ ਉੱਤੇ ਡਿਬੇਟਾਂ ਹੁੰਦੀਆਂ ਨੇ ਤਾਂ ਉਹ ਲੋਕ ਡਿਬੇਟਾਂ ਕਰਦੇ ਨੇ ਜਿਨ੍ਹਾਂ ਦਾ ਨਸ਼ੇ ਨਾਲ ਕੋਈ ਸੰਬੰਧ ਨਹੀਂ, ਕੋਈ ਨਸ਼ਾ ਵੇਚਦਾ ਨਹੀਂ, ਕੋਈ ਨਸ਼ਾ ਖਾਂਦਾ ਨਹੀਂ, ਸਿਰਫ ਇਹਦੇ ਉੱਤੇ ਸਿਆਸਤ ਹੋਈ ਜਾਂਦੀ ਹੈ।
ਜੀ। ਹੂੰ। ਹੂੰ।
ਸਿਆਸਤ ਹੋਣ ਦੇ ਨਾਲ ਸਾਡੇ ਦੇਸ਼ ਦੀ ਬਦਨਾਮੀ ਅੱਜ ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ ਰਾਸ਼ਟਰਪਤੀ ਨੇ ਕੀਤੀ।
ਅਸੀਂ ਅਕਸਰ ਦੇਖਦੇ ਹਾਂ ਕਿ ਪੀਐਮ ਮੋਦੀ ਜਦੋਂ ਵਿਦੇਸ਼ੀ ਦੌਰੇ ਦੇ ਵਿੱਚ ਜਾਂਦੇ ਨੇ ਤਾਂ ਉਦੋਂ ਉਹਨਾਂ ਨਾਲ ਮੁਲਾਕਾਤ ਵੀ ਕਰਦੇ ਨੇ ਤੇ ਇੱਕ ਚੰਗਾ ਮੇਲ ਮਿਲਾਪ ਦਾ ਜਿਹੜਾ ਰਿਸ਼ਤਾ ਹੈ ਉਹ ਵੀ ਸੋਸ਼ਲ ਮੀਡੀਆ ਤੇ ਕਾਫੀ ਦਿਖਦਾ ਹੈ। ਪਰ ਜੇਕਰ ਗੱਲ ਕਰੀਏ ਇਹੋ ਜਿਹੇ ਜਦੋਂ ਦੋਸ਼ ਲਗਾਏ ਜਾਂਦੇ ਨੇ ਤਾਂ ਪੀਐਮ ਮੋਦੀ ਦੇ ਵੱਲੋਂ ਉਹਨਾਂ ਨੂੰ ਕੋਈ ਪਲਟਵਾਰ ਨਹੀਂ ਜਵਾਬ ਦਿੱਤਾ ਜਾਂਦਾ। ਇਹ ਜਿਹੜੀ ਚੁੱਪੀ ਹੈ ਸਾਡੇ ਭਾਰਤ ਨੇ ਕਿਉਂ ਧਾਰੀ ਹੋਈ ਆ, ਹਲੇ ਤੱਕ ਇਸ ਗੱਲ ਦੀ ਸਮਝ ਨਹੀਂ ਆਈ ਕਿਸੇ ਨੂੰ ਵੀ।
ਇਹ ਤੁਹਾਨੂੰ ਦੱਸ ਦਿੰਦਾ ਜੀ ਚੁੱਪੀ, ਕਿਉਂਕਿ ਉਹਨਾਂ ਤੋਂ ਓਪੀਓਡ ਲੈਂਦੇ ਆ, ਓਪੀਓਡ ਉੱਥੋਂ ਲੈ ਕੇ ਉਹ ਵੱਧ ਗਿਣਤੀ ਦੇ ਜਿੰਨੀ ਕੁਆਂਟੀਟੀ ਦੀ ਲੋੜ ਹੈ ਉਦੋਂ ਵੱਧ ਲੈ ਲੈਂਦੇ ਨੇ।
ਜੀ। ਹੂੰ।
ਉਦੋਂ ਬਾਅਦ ਇਲੈਕਸ਼ਨ ਫੰਡ ਲੈਣ ਦੇ ਮਾਰੇ ਇਲੈਕਟੋਰਲ ਫੰਡ ਕਹਿੰਦੇ ਆ, ਤੇ ਫਿਰ ਇਹ ਸਾਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਤੋਂ 300-300 200-200 ਕਰੋੜ ਰੁਪਈਆ ਇਲੈਕਸ਼ਨ ਫੰਡ ਦੇ ਨਾਂ ਦੇ ਉੱਤੇ ਲਿਆ ਜਾਂਦਾ ਤੇ ਉਹਨਾਂ ਲੋਕਾਂ ਨੂੰ ਉਹਨਾਂ ਅਮਰੀਕਾ ਵਰਗਿਆਂ ਤੋਂ ਲੈਤਾ ਹੋਇਆ ਓਪੀਓਡ ਇੱਧਰ ਵੇਚਣ ਦੀ ਮੈਡੀਸਨ ਬਣਾ ਕੇ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਂਦੀ ਹੈ।
ਹੂੰ। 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 ਹੂੰ।
ਜਿੰਨਾ ਚਿਰ ਸਾਡੇ ਇਸ ਚੀਜ਼ ਦੇ ਉੱਤੇ ਨਕੇਲ ਨਹੀਂ ਪੈਂਦੀ, ਓਨਾ ਚਿਰ ਹਿੰਦੁਸਤਾਨ ਦੇ ਉੱਤੇ ਨਸ਼ੇ ਦਾ ਟੈਗ ਲੱਗਿਆ ਰਹੂਗਾ।
ਹੂੰ।
ਇਸ ਨਿਸ਼ਾਨ ਨੂੰ ਧੋਣ ਵਾਸਤੇ ਸਾਨੂੰ ਸੰਵਿਧਾਨ ਦੇ ਵਿੱਚੋਂ ਜਿਹੜਾ ਕਾਨੂੰਨ ਹੈ ਉਹ ਖਤਮ ਕਰਨਾ ਪੈਣਾ ਤੇ ਨਵਾਂ ਲੋਕਾਂ ਦੀ ਮੰਗ ਦੇ ਮੁਤਾਬਕ ਜਿਹੜਾ ਉਹ ਕਾਨੂੰਨ ਲਾਗੂ ਕੀਤਾ ਜਾਣਾ ਚਾਹੀਦਾ, ਫਿਰ ਸਾਡਾ ਦੇਸ਼ ਹੈ ਜਿਹੜਾ ਪਾਕ ਤੇ ਸਾਫ਼ ਹੋ ਸਕਦਾ।
ਹੂੰ। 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 ਤੇ ਜਦੋਂ ਇੱਕ ਦੇਸ਼ ਦੇ ਨਾਲ ਸਾਡਾ ਦੋਸਤੀ ਦਾ ਨਾਤਾ ਪੈਂਦਾ ਹੈ, ਦੋਸਤੀ ਦੇ ਨਾਂ ਤੇ ਅਸੀਂ ਮਿਲਦੇ ਬੈਠਦੇ ਹਾਂ, ਹੱਥ ਮਿਲਾਉਂਦੇ ਹਾਂ ਜਾਂ ਉਹਨਾਂ ਨਾਲ ਮੀਟਿੰਗਸ ਕਰਦੇ ਹਾਂ ਜਾਂ ਬਿਜ਼ਨਸ ਰਿਲੇਟਡ ਵੀ ਕੋਈ ਸਾਡੀਆਂ ਮੀਟਿੰਗਸ ਹੁੰਦੀਆਂ ਨੇ ਜਾਂ ਵਪਾਰ ਦੇ ਕਈ ਸਾਧਨ ਨੇ ਜਿਹੜੇ ਸਾਡੇ ਭਾਰਤ ਦੇ ਨਾਲ ਜੁੜੇ ਹੋਏ ਨੇ, ਜਿਵੇਂ ਕਿ ਸਾਨੂੰ ਪਤਾ ਕਣਕ, ਆਟਾ, ਦਾਲ, ਸਬਜ਼ੀਆਂ, ਕੱਪੜਾ ਤਕਰੀਬਨ ਭਾਰਤ ਦੇ ਵਿੱਚੋਂ ਹੀ ਜਾਂਦਾ ਬਾਹਰ ਹਰ ਇੱਕ ਦੇਸ਼ ਦੇ ਵਿੱਚ। ਉਧਰ ਤਾਂ ਕੋਈ ਐਡੀ ਕਪਾਹ ਨਹੀਂ ਉੱਗਦੀ ਜਿਹੜਾ ਵੀ ਧਾਗਾ ਉਧਰੋਂ ਇੱਧਰੋਂ ਜਾਂਦਾ, ਜਾਂ ਕੋਈ ਉਧਰ ਮਸ਼ੀਨ ਇਹੋ ਜਿਹੀ ਨਹੀਂ, ਫੈਕਟਰੀ ਹੈਗੀ ਜਿਹੜੀ ਉਧਰ ਕੱਪੜਾ ਬਣਦੀ ਹੋਵੇ। ਪਰ ਜਦੋਂ ਉਹ ਚੀਜ਼ਾਂ ਜਾਂਦੀਆਂ ਨੇ ਤਾਂ ਉਦੋਂ ਭਾਰਤ ਇੱਕ ਚੰਗਾ ਦੇਸ਼ ਵੀ ਮੰਨਿਆ ਜਾਂਦਾ, ਕਿਉਂਕਿ ਇੱਥੇ ਬਜਟ ਜਿਹੜੇ ਕਮਾਈ ਉਹ ਉਹਨਾਂ ਨੂੰ ਪੈਸੇ ਸਾਨੂੰ ਬਹੁਤ ਘੱਟ ਦੇਣੇ ਪੈਂਦੇ ਆ।
ਤੇ ਜਿਹੜੇ ਉਹਨਾਂ ਦੀ ਕਮਾਈ ਉੱਥੇ ਉਹ ਮਤਲਬ ਕਿ ਚੌਗੁਣੀ ਤੱਕ ਹੋ ਜਾਂਦੀ ਹੈ ਜਾ ਕੇ। ਤੇ ਜਦੋਂ ਇਹਨਾਂ ਤੇ ਸਾਡੇ ਤੇ ਇਹੋ ਜਿਹੇ ਦੋਸ਼ ਲਗਾਏ ਜਾਂਦੇ ਨੇ ਭਾਰਤ ਦੇ ਉੱਪਰ ਨਸ਼ਾ ਤਸਕਰੀ ਦੇ, ਤਾਂ ਜਦੋਂ ਸਾਡੇ ਨੌਜਵਾਨ ਵੀ ਉੱਧਰ ਜਾ ਕੇ ਕਈਆਂ ਦੀ ਡੈਥ ਹੋਈ ਹੈ ਜਾਂ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਉਦੋਂ ਇਹ ਭਾਰਤ ਨੂੰ ਇੱਕ ਪਾਸੇ ਹੀ ਸੁੱਟ ਦਿੰਦੇ ਨੇ ਬਿਲਕੁਲ ਵੀ, ਵੀ ਕਿਸੇ ਚੀਜ਼ ਤੋਂ ਕੋਈ ਪੱਖ ਨਹੀਂ ਲੈਣਾ, ਸਿਰਫ ਇੱਕ ਜਿਹੜਾ ਮਤਲਬੀ ਰਿਸ਼ਤਾ ਹੁੰਦਾ ਜਿਹਨੂੰ ਕਹਿ ਦਿੰਦੇ ਆਪਣੇ ਮਤਲਬ ਦੇ ਲਈ ਮਿੱਠੇ ਹੋ ਜਾਣਾ ਤੇ ਉਸ ਤੋਂ ਬਾਅਦ ਜਦੋਂ ਮਤਲਬ ਨਿਕਲ ਜੇ ਤੇ ਕੌੜੇ ਹੋ ਜਾਣਾ।
ਹਾਂਜੀ, ਦੇਖੋ ਗੱਲ ਤਾਂ ਇਹ ਹੈ ਨਾ ਵੀ ਸਾਡੇ ਤੇ ਤਾਂ ਹਿੰਦੁਸਤਾਨ ਤੇ ਤਾਂ ਨਸ਼ਾ ਤਸਕਰੀ ਦਾ ਇਲਜ਼ਾਮ ਹੈ ਜਿਹੜਾ ਬਿਲਕੁਲ ਗਲਤ ਹੈ, ਕਿਉਂਕਿ ਇਹਨਾਂ ਨੇ ਹੁਣ ਲਾਇਆ ਜੀ ਨਸ਼ੇ ਦੇ ਪਿੱਛੇ ਤਾਂ ਪਹਿਲਾਂ ਦੋ ਵੱਡੀਆਂ ਜੰਗਾਂ ਲੱਗ ਚੁੱਕੀਆਂ ਨੇ, ਜਿਹਦੇ ਵਿੱਚ 60 ਬੰਦੇ 59 ਬੰਦੇ ਮਤਲਬ ਚਾਈਨਾ ਦੀ ਫੌਜ ਦੇ, ਅਮਰੀਕਾ ਇੰਗਲੈਂਡ ਦੀ ਫੌਜ ਦੇ ਮਾਰੇ ਗਏ ਸੀ।
ਹੂੰ ਹੂੰ ਹੂੰ
25,000 ਜਿਹੜਾ ਫੌਜੀ ਸੀ ਉਹ ਚਾਈਨਾ ਦਾ ਮਾਰਿਆ ਗਿਆ ਸੀ। ਇਹ ਲੜਾਈ ਲੱਗੀ ਸੀ 1839 ਚ, 1839 ਚ ਲੱਗ ਕੇ 1842 ਦੇ ਵਿੱਚ ਖਤਮ ਹੋਈ ਸੀ।
ਹੂੰ ਹੂੰ ਹੂੰ
ਦੁਬਾਰੇ ਫੇਰ ਲੱਗ ਗਈ 1860, 1856 ਚ ਲੱਗੀ, 1860 ਦੇ ਵਿੱਚ ਖਤਮ ਹੋਈ। ਉਦੋਂ ਲੱਖਾਂ ਬੰਦੇ ਨੇ ਜਿਹੜੇ ਇਧਰੋਂ ਉਧਰ ਹੀ ਮਾਰੇ ਗਏ। ਮਤਲਬ ਨਸ਼ੇ ਦੇ ਪਿੱਛੇ ਲੜਾਈ ਤਾਂ ਇਹਨਾਂ ਦੀ ਆਪਦੀ ਹੁੰਦੀ ਹੈ, ਪਹਿਲਾਂ ਤੋਂ ਹੁੰਦੀ ਆਈ ਹੈ, ਖਾਨਦਾਨੀ ਬੰਦੇ ਨੇ ਬਦਨਾਮ ਹਿੰਦੁਸਤਾਨ ਨੂੰ ਕਰੀ ਜਾਂਦੇ ਨੇ, ਕਿਉਂਕਿ ਸਾਡੀਆਂ ਸਰਕਾਰਾਂ ਉਹਨਾਂ ਦੇ ਮੂਹਰੇ ਗਰਦਨ ਚੱਕ ਕੇ ਬੋਲਣ ਰੱਖਣ ਦੀ ਸਮਰੱਥਾ ਨਹੀਂ ਰੱਖਦੀਆਂ।
ਹੂੰ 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 ਹਿੰਮਤ ਨਹੀਂ ਰੱਖਦੀਆਂ, ਬਿਲਕੁਲ।
ਉਹ ਲੋਕ ਪੈਸੇ ਵਾਲੇ ਨੇ, ਉਹ ਸਾਡੀ ਮਦਦ ਉਹਨਾਂ ਨੂੰ, ਇਹਨਾਂ ਨੂੰ ਇਹ ਹੈ ਵੀ ਉਹ ਸਾਡਾ ਜਿਹੜਾ ਲੋਨ ਸਿਸਟਮ ਹੈ ਜਾਂ ਕਰਜ਼ ਸਿਸਟਮ ਹੈ ਸਾਡਾ ਉਹ ਬੰਦ ਕਰ ਦੇਣਗੇ।
ਹੂੰ
ਇਸ ਕਰਕੇ ਉਹਨਾਂ ਦੇ ਲਾਏ ਜਾਂਦੇ ਜਿਹੜੇ ਬੇਬੁਨਿਆਦ ਦੋਸ਼ ਨੇ ਉਹਨਾਂ ਦੇ ਖਿਲਾਫ ਇਹ ਨਾ ਤਾਂ ਕੋਈ ਲਹਿਰ ਚਲਾਉਂਦੇ ਨੇ ਤੇ ਨਾ ਹੀ ਉਹਨਾਂ ਨੂੰ ਕੋਈ ਢੁਕਵਾਂ ਜਵਾਬ ਦਿੰਦੇ ਨੇ।
ਹੂੰ ਹੂੰ
ਇਸ ਕਰਕੇ ਜਿਹੜਾ ਸਾਡਾ ਭਵਿੱਖ ਹੈ, ਸਾਡੇ ਹਿੰਦੁਸਤਾਨ ਦਾ ਭਵਿੱਖ ਹੈ, ਉਹ ਮਤਲਬ ਧੂਮਲ ਹੁੰਦਾ ਜਾਂਦਾ ਹੈ, ਉਹਦੇ ਉੱਤੇ ਕਾਲਖ ਲਗਾਈ ਜਾਂਦੀ ਹੈ।
ਹੂੰ
ਇਸੇ ਕਰਕੇ ਇਹ ਸਾਰੇ ਚੀਜ਼ ਦੀ ਜ਼ਿੰਮੇਵਾਰੀ ਹੈ ਜਿਹੜੀ ਸਾਡੀਆਂ ਵੱਡੀਆਂ ਪਾਰਟੀਆਂ, ਚਾਹੇ ਉਹ ਹੁਣ ਬੀਜੇਪੀ ਦੇ ਰੂਪ 'ਚ ਹੈ, ਚਾਹੇ ਪਹਿਲਾਂ ਕਾਂਗਰਸ ਦੇ ਰੂਪ 'ਚ ਹੈ, ਇਹ ਦੋਨੇ ਦੋਸ਼ੀ ਨੇ। ਇਸ ਕਰਕੇ ਮਤਲਬ ਇਹ ਉਹਨਾਂ ਦੇ ਮੂਹਰੇ ਬੋਲਣ ਦੀ ਹਿੰਮਤ ਨਹੀਂ ਰੱਖਦੇ।
ਹੂੰ ਹੂੰ ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਸੋ ਦੋਸਤੋ, ਇਹ ਸੀ ਡਾਕਟਰ ਰਜਿੰਦਰ ਮਾਨਸਾ ਤੋਂ, ਜੋ ਅਕਸਰ ਸਾਡੇ ਨਾਲ ਆਪਣੇ ਕੀਮਤੀ ਵਿਚਾਰ ਸਾਂਝੇ ਕਰਦੇ ਰਹਿੰਦੇ ਨੇ ਤੇ ਬੜੀ ਤਲਖੀ ਆਉਂਦੀ ਹੈ ਇਹਨਾਂ ਨੂੰ ਜਦੋਂ ਕੋਈ ਭਾਰਤ ਨੂੰ ਜਾਂ ਪੰਜਾਬ ਨੂੰ, ਹਿੰਦੁਸਤਾਨ ਨੂੰ ਕੋਈ ਅਪਸ਼ਬਦ ਬੋਲਦਾ ਹੈ, ਜਿਵੇਂ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ ਭਾਰਤ ਤੇ ਨਸ਼ਾ ਤਸਕਰੀ ਦੇ ਜਿਹੜੇ ਵੱਡੇ ਦੋਸ਼ ਲਗਾਏ ਗਏ ਨੇ ਕਿ ਜਿਹੜੀ ਨਸ਼ੇ ਦੀ ਸਪਲਾਈ ਆ ਵੱਡੀ ਤਾਦਾਦ ਦੇ ਵਿੱਚ ਜਿਹੜੀ ਭਾਰਤ ਦੇ ਵੱਲੋਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਜਿਹੜੀ ਕੀਤੀ ਜਾਂਦੀ ਹੈ। ਤੇ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਦੋਂ ਸਾਡੇ ਨਾਲ ਵਪਾਰ ਕਰਦੇ ਨੇ ਤਾਂ ਉਦੋਂ ਭਾਰਤ ਹੈ ਜਿਹੜਾ ਹਿੰਦੁਸਤਾਨ ਚੰਗਾ ਹੁੰਦਾ ਹੈ, ਪਰ ਨਸ਼ਾ ਜਿਹੜਾ ਸਾਡੇ ਵੱਲੋਂ ਨਹੀਂ ਕੀਤਾ ਜਾਂਦਾ। ਕੁਛ ਕੁ ਚੀਜ਼ਾਂ ਆਪ ਵੀ ਖੁਦ ਇਹ ਖੇਤੀ ਦੇ ਜ਼ਰੀਏ ਖਰੀਦੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਨਾਲ ਕੈਮੀਕਲਾਂ ਦੇ ਨਾਲ ਜਾਂ ਫਿਰ ਕੋਈ ਮੈਡੀਸਨ ਤਿਆਰ ਕੀਤੀ ਜਾਂਦੀ ਹੈ ਜਾਂ ਉਸ ਕੈਮੀਕਲ ਦੇ ਨਾਲ ਇਹ ਕੁਛ ਹੋਰ ਪਦਾਰਥ ਹੈ ਜਿਹੜਾ ਉਹਨੂੰ ਤਿਆਰ ਕਰਦੇ ਨੇ, ਕਾਫੀ ਦਵਾਈਆਂ ਦੇ ਲਈ ਵੀ ਯੂਜ਼ ਕਰਦੇ ਨੇ, ਕਿਉਂਕਿ ਸਾਰਿਆਂ ਨੂੰ ਹੀ ਪਤਾ ਉੱਥੇ ਜਿਸ ਤਰ੍ਹਾਂ ਠੰਡ ਦਾ ਮੌਸਮ ਹੁੰਦਾ ਤਾਂ ਕੁਛ ਨਾ ਕੁਛ ਤਾਂ ਅਜਿਹੀ ਟੈਬਲੇਟਸ, ਕੋਈ ਕੈਪਸੂਲ ਜਿਹੜੀਆਂ ਰੂਟੀਨ ਦੇ ਵਿੱਚ ਡੇਲੀ ਅਸੀਂ ਵਿਟਾਮਿਨਸ ਦੇ ਰੂਪ ਦੇ ਵਿੱਚ ਖਾਂਦੇ ਹਾਂ, ਹਰ ਇੱਕ ਦੇ ਮਾਤਰਾ ਦੇ ਵਿੱਚ ਥੋੜ੍ਹੇ ਬਹੁਤੇ ਜਿਹੜਾ ਅਫੀਮ ਨੂੰ ਜਾਂ ਫਿਰ ਕਿਸੇ ਹੋਰ ਪਦਾਰਥ ਨੂੰ ਜਿਹੜਾ ਉਹਦੇ ਵਿੱਚ ਪਾਇਆ ਜਾਂਦਾ, ਜਾਂ ਕਿ ਤੁਹਾਡੀ ਬਾਡੀ ਦਾ ਜਿਹੜਾ ਟੈਂਪਰੇਚਰ ਹੈ, ਤੁਹਾਡੇ ਬਲੱਡ ਦਾ ਸਰਕਲ ਹੈ, ਉਹ ਕੰਟੀਨਿਊ ਉਸੇ ਤਰ੍ਹਾਂ ਹੀ ਬਰਕਰਾਰ ਰਹੇ। ਤੇ ਜਦੋਂ ਇਹੋ ਜਿਹੇ ਦੋਸ਼ ਲਗਾਏ ਜਾਂਦੇ ਨੇ ਤੇ ਸਾਡੇ ਪ੍ਰਧਾਨ ਮੰਤਰੀ ਪੀਐਮ ਮੋਦੀ ਜੀ ਵੱਲੋਂ ਕੋਈ ਅਜਿਹਾ ਬਿਆਨਬਾਜ਼ੀ ਪਲਟਵਾਰ ਨਹੀਂ ਕੀਤਾ ਜਾਂਦਾ, ਉਦੋਂ ਉਸ ਤੋਂ ਵੀ ਨਾਰਾਜ਼ਗੀ ਜਿਹੜੇ ਭਾਰਤ ਦੇ ਵਾਸੀਆਂ ਵੱਲੋਂ ਹੁੰਦੀ ਹੈ ਕਿ ਜੇਕਰ ਉਹਨਾਂ ਦੇ ਰਾਸ਼ਟਰਪਤੀ ਨੇ ਐਡਾ ਵੱਡਾ ਬਿਆਨ ਦੇ ਦਿੱਤਾ ਭਾਰਤ ਦੇ ਖਿਲਾਫ, ਤਾਂ ਪੀਐਮ ਮੋਦੀ ਦੀ ਜਿਹੜੀ ਚੁੱਪੀ ਹੈ, ਉਹ ਚੁੱਪੀ ਧਾਰਨ ਦਾ ਕਾਰਨ ਕੀ ਹੈ? ਅਕਸਰ ਜਦੋਂ ਵਿਦੇਸ਼ੀ ਦੌਰੇ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਮਿਲਦੇ ਨੇ, ਗੱਲਬਾਤ ਕਰਦੇ ਨੇ, ਬਿਜ਼ਨਸ ਰਿਲੇਟਡ ਮੀਟਿੰਗਸ ਹੁੰਦੀਆਂ ਨੇ, ਤਾਂ ਉਦੋਂ ਕੀ ਮੰਨਿਆ ਕਿ ਭਾਰਤ ਥੋੜ੍ਹਾ ਕਿਸੇ ਪੱਖੋਂ ਕਮਜ਼ੋਰ ਹੈ ਜਾਂ ਫਿਰ ਉਹਨਾਂ ਦੇ ਜ਼ਰੀਏ ਜਿਵੇਂ ਵਪਾਰ ਦੇ ਲਈ ਜਾਂ ਸਾਡੇ ਲੋਨਸ ਦੇ ਲਈ ਵੀ ਅਸੀਂ ਉਹਨਾਂ ਤੋਂ ਕੁਛ ਪੈਸਾ, ਕਰਜ਼ਾ ਜਾਂ ਕੋਈ ਸਾਡੇ ਨੂੰ ਮਦਦ ਦੀ ਲੋੜ ਹੈ, ਪਰ ਇੰਨਾ ਵੀ ਕੀ ਝੁਕਣਾ ਕਿ ਤੁਸੀਂ ਆਪਣੇ ਆਪ ਤੇ ਇੱਕ ਨਸ਼ਾ ਤਸਕਰ ਦੇ ਦੋਸ਼ ਲਗਾ ਲਵੋ। ਤਾਂ ਉਮੀਦ ਕਰਦੇ ਆ ਕਿ ਪੀਐਮ ਮੋਦੀ ਬਹੁਤ ਜਲਦ ਅਮਰੀਕਾ ਦੇ ਰਾਸ਼ਟਰਪਤੀ ਨੂੰ ਆਪਣਾ ਜਿਹੜਾ ਬਿਆਨ ਹੈ ਉਹ ਦੇਣਗੇ ਤੇ ਪਲਟਵਾਰ ਜਿਹੜਾ ਉਹਨਾਂ ਨੂੰ ਉਹ ਜ਼ਰੂਰ ਕਰਨਗੇ। ਸੋ ਦੋਸਤੋ, ਇਹ ਸੀ ਅੱਜ 11 ਵਜੇ ਦੀ ਸਵੇਰ ਦੀ ਲਾਈਵ ਅਪਡੇਟ, ਤੇ ਅੱਗੇ ਅਸੀਂ ਹੋਰ ਕੋਈ ਨਵਾਂ ਲਾਈਵ ਦਾ ਮੁੱਦਾ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦੇਵੋ ਇਜਾਜ਼ਤ ਤੇ ਤੁਸੀਂ।